ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਸੱਜਣੋ, ਸਵਾਗਤ ਕਰਦੇ ਹਾਂ ਤੁਹਾਡੇ ਆਪਣੇ channel Sandhu Badarpuria dairy farming ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ, ਕਿਤੋਂ ਵੀ ਸੱਜਣੋ ਖਰੀਦਦਾਰੀ ਕਰਦੇ ਜੇ, ਲਾਜ਼ਮੀ ਦੋ ਟਾਈਮ ਦੀ ਆਪਣੀ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ, ਕੋਈ ਲਾਮੇ ਵਾਲੀ ਗੱਲ ਨਾ ਰਹਿ ਜੇ। ਅੱਜ ਦੀ ਆਪਣੀ ਵਿਜ਼ਿਟ ਪਿੰਡ ਸੁਰ ਸਿੰਘ, ਜ਼ਿਲ੍ਹਾ ਤਰਨਤਾਰਨ ਸਾਹਿਬ, ਤਹਿਸੀਲ ਲੱਗਦੀ ਇਹਨੂੰ ਪੱਟੀ। ਆਪਾਂ ਬਾਈ ਲਵ ਦੇ ਫਾਰਮ ਤੇ ਸੱਜਣੋਂ ਪਹੁੰਚੇ ਆ। ਬਾਈ ਲਵ ਨੇ ਕਰਤਾ ਕੰਮ ਸ਼ੁਰੂ ਫੇਰ ਸੱਜਣੋਂ, ਹੁਣ ਰੂਟੀਨ ਦੇ ਵਿੱਚ ਆਂਦਾ ਕਿ ਵੀਡੀਓ ਆਪਾਂ ਪਾਇਆ ਕਰਾਂਗੇ। ਥੋੜ੍ਹੇ ਜਿਹੇ ਕੰਮਕਾਰ ਪੈ ਗਏ ਸੀ ਤੇ ਲਵ ਹੋਣੀ ਕਿਤੇ ਗਏ ਸੀ। ਚਲੋ ਕੋਈ ਗੱਲ ਨਹੀਂ, ਮਹਾਰਾਜ ਨੇ ਫਿਰ ਕਿਰਪਾ ਕੀਤੀ ਆ। ਬਣੇ ਰਹੋ ਐਂਡ ਤੱਕ, ਜਾਇਜ਼ ਕੀਮਤ ਕਰਾਉਣੇ ਆ, ਦੋ ਪਸ਼ੂ ਵਿਖਾਉਣੇ ਆ ਤੁਹਾਨੂੰ। ਬਾਈ ਲਵ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਚੜ੍ਹਦੀ ਕਲਾ ਵੀਰੇ?
ਚੜ੍ਹਦੀ ਕਲਾ ਜੀ, ਕਿਰਪਾ ਬਾਬਾ ਦੀਪ ਸਿੰਘ ਦੀ।
ਚਾ ਸ਼ੁਕਰ ਹੈ ਮਹਾਰਾਜ ਦਾ।
ਹਾਂਜੀ।
ਐਡਰੈਸ ਕਰੀਏ ਨੋਟ ਬਾਈ ਜੀ।
ਐਡਰੈਸ ਬਾਈ ਜੀ ਆਪਣਾ ਪਿੰਡ ਸੁਰ ਸਿੰਘ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਤਹਿਸੀਲ ਪੱਟੀ।
ਹਾਂ, Mobile number?
Mobile number ਨੜਿਨਵੇਂ ਇੱਕ ਬਤਾਲੀ ਬੱਤੀ ਚਾਰ ਤਰੇਹਠ।
ਠੀਕ ਆ।
ਹਾਂਜੀ।
ਸ਼ੁਰੂਆਤ ਕਰੀਏ ਮੈਂ ਤੋਂ,
ਵਾਰ ਮਾਈ ਤੋਂ ਕਰ ਲਓ, ਗਾਂ ਤੋਂ ਕਰ ਲਓ, ਇੱਕ ਹੀ ਬਰਾਬਰ ਮੈਂ ਤੋਂ ਕਰ ਲੈਂਦੇ।
ਮੈਂ ਤੋਂ ਕਰੀਏ ਹਨਾ, ਝੋਟੀ ਤੋਂ ਕਰੀਏ। ਵਾਹ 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 ਯਾਰ।
ਹਾਂਜੀ, ਤੇ ਇਹ ਸੰਧੂ ਸਾਹਿਬ ਮੈਂ ਤਾਜ਼ੀ ਸੂਈ ਜੋ।
ਅੱਛਾ, ਹੂੰ,
ਹਾਂਜੀ, ਤੇ ਮੈਂ ਦਾ ਬੱਚਾ ਮਰ ਗਿਆ ਜੋ, ਬੱਚਾ ਮਰ ਗਿਆ।
ਬੱਚਾ ਮਰ ਗਿਆ।
ਮੈਂ ਮਿਲਦੀ ਥਾਪੀ ਦੇ ਭਾੜੇ ਦੇ।
ਮਿਲਦੀ ਕਿੱਦਾਂ ਬਾਈ? ਦੋਵੇਂ ਟਾਈਮ, ਦੋਵੇਂ ਟਾਈਮ ਹੀ।
ਹਾਂ, ਦੁੱਧ ਅੱਠ ਕਿਲੋ ਪੱਕਾ ਲੋਹੇ ਵਾਲਾ ਹੋਊ, ਵਿਖਾਵਾ ਭਾਵੇਂ ਨੌ ਦਸ ਕਿਲੋ ਵਾਲਾ ਹੀ ਹੋਵੇ।
ਦੁੱਧ ਕਿੰਨਾ? ਚਲੋ ਤੋਰ ਦੋ।
ਹਾਂਜੀ,
ਚੋਣ ਸੱਜਣੋਂ ਚੰਗੀ ਹੋਊਗੀ।
ਚੋਣ ਇੱਕ ਨੰਬਰ ਜੀ, ਰੂੰ ਤੋਂ ਪੋਲੀ ਉਹਦੀ ਚੋਣ ਲੱਗੀ।
ਅੱਛਾ, ਓਕੇ,
ਹਾਂਜੀ
ਠੀਕ ਆ। ਲਓ ਜੀ ਸੱਜਣੋ, ਮੁਖੜਾ ਮਖੜਾ ਵੇਖੋ, ਮੈਂ ਚੰਗੀ ਆ,
ਹਾਂਜੀ ਹਾਂਜੀ। ਮੈਂ
ਬਾਂਦੀ ਸੰਦੀ ਚੰਗੀ ਆ ਪੂਰੀ। ਵਾਹ ਵਾਹ। ਲੈ ਲਓ। ਲਓ ਜੀ। ਤੇ ਬਾਈ ਜੀ ਦਾ ਰੇਟ?
ਰੇਟ ਸੰਧੂ ਸਾਹਿਬ ਆਪ ਤੇ ਚਲੋ ਮਹਿੰਗੀ ਸੋਲੀ ਲਈ ਸੀ ਹੈਂ, ਤੇ ਪਰ ਉਸ ਹਿਸਾਬ ਨਾਲ ਆਪਾਂ ਮੁੱਲ ਪਾਉਣਾ ਜਿਹੜੇ ਕੋਈ ਵੀਰ ਭਰਾ ਵੇਚਣ ਵਾਲੇ ਖੜੇ ਕਮਾਈ ਕਰੇ ਜਾ ਕੇ।
ਹੂੰ, ਠੀਕ ਆ।
ਹਾਂਜੀ, ਤੇ ਸੰਧੂ ਸਾਹਿਬ ਪਾ ਦਈਏ ਮੁੱਲ ਸੱਠ ਹਜ਼ਾਰ ਰੁਪਈਆ, ਤਾਜੀ ਸੂਈ ਜੋ ਹੈਂ, ਪੰਜ ਹਜ਼ਾਰ ਹੀ ਸ਼ਦਾ ਤੇ ਪਚਵੰਜਾ ਹਜ਼ਾਰ ਦੀ ਦੇ ਦਈਏ
ਜਾਇਜ਼ ਕਰਕੇ, ਜਾਇਜ਼ ਨਾ ਦੇ ਦਈਏ, ਉਹ ਜਾਇਜ਼ ਦੇ ਦਈਏ। ਤਿੰਨ ਸਾਡੇ ਵੱਲੋਂ ਨਾ ਪਿਆਰ ਮੁਹੱਬਤ ਕਰ ਦਈਏ, ਬੜਾ ਚਿਰ ਹੋ ਗਿਆ, ਤਿੰਨ ਹੋਰ ਕਰ,
ਹੈਂ। ਵੀਰ ਵੀ ਮੁੜ ਕੇ ਆਂਦੇ ਇੱਕ ਹਜ਼ਾਰ ਦੋ ਹਜ਼ਾਰ ਉਹ ਛਡਾਈਏ ਹੈਂ।
ਕੁਛ ਨਹੀਂ ਹੁੰਦਾ। ਬਵੰਜਾ ਦੀ ਚੱਲ ਜਿਉਂਦਾ ਰਹੋ ਬੜਾ।
ਚਲੋ ਹਾਂ ਤੇ ਨਾ ਬਵੰਜਾ ਹਜ਼ਾਰ ਦੀ ਦੇ ਦਾਂਗੇ ਸੰਧੂ ਸਾਹਿਬ। ਹਾਂਜੀ, ਤੇ ਮੈਂ ਉਦਾਂ ਤਾਜੀ ਸੂਈ ਜੋ ਮੈਲਾ ਮੈਂ ਨੇ ਮਾਰਨਾ ਹਲੇ।
ਓਕੇ ਰਿਪੋਰਟ। ਠੀਕ ਆ, ਉਹ ਤਾਂ ਆਹੋ ਭੈਣ ਭਰਾਵਾਂ ਨੇ ਅੰਦਾਜ਼ਾ ਲਾ ਲੈਣਾ।
ਹਾਂਜੀ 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 ਹਾਂਜੀ।
ਦੂਜੇ ਨੰਬਰ ਤੇ ਆ ਗਈ ਵੈੜ। ਕਿਆ ਬਾਤ, ਵੈੜ ਬਹੁਤ ਸੋਹਣੀ ਸੱਜਣੋ, ਥਣ ਥੁਣ ਬਹੁਤ ਸੋਹਣਾ ਲੱਗਾ ਕਰਮ ਵਾਲੀ ਨੂੰ, ਮੁੱਠੀ ਤੋਂ ਬਾਹਰ ਜਾਊਗਾ, ਦੇਖ ਸਕਦੇ ਥਣ ਤੁਸੀਂ ਵੇਖ ਹੀ ਰਹੇ ਜੇ।
ਦੂਜੇ ਨੰਬਰ ਤੇ ਵਹਿੜ ਆ ਗਈ ਸੰਧੂ ਸਾਹਿਬ, ਬਹੁਤ ਜ਼ਿਆਦੀ। ਹਮ ਤਾਂ ਧਾਰਾਂ ਮਰਾ ਦਿੰਦੇ ਕੋਈ ਨਹੀਂ।
ਨਹੀਂ ਕੋਈ ਗੱਲ ਨਹੀਂ, ਤੋਰ ਦੋ,
ਹਾਂਜੀ ਸੰਧੂ ਸਾਹਿਬ, ਵੈੜ ਛੇਕਰੇ ਦੰਦ ਕੱਢ ਰਹੀ ਹੈ, ਕੰਨੀਆਂ ਖਲੋਤੀਆਂ ਲੈਂਡ ਦੀਆਂ।
ਚੱਲ ਆਇਓ।
ਹਾਂਜੀ,
ਠੀਕ ਆ।
ਦੁੱਧ ਇਸ ਟਾਈਮ ਬੈਠ ਥੱਲੇ ਗਿਆਰਾਂ ਕਿਲੋ ਪੱਕਾ ਲੋਹੇ ਵਾਲਾ, ਵਿਖਾਵਾ ਭਾਵੇਂ ਆਪਾਂ ਤੇਰਾਂ ਚੌਦਾਂ ਕਿਲੋ ਵਾਲਾ ਆਖੀ ਜਾਈਏ।
ਠੀਕ ਠੀਕ ਹੈ।
ਹਾਂਜੀ, ਗਿਆਰਾਂ ਕਿਲੋ ਦੁੱਧ ਨੈਟ ਹੋਊ ਤਿਆਰ। ਤੇ ਵੱਛੀ ਦਾ ਕੱਦ ਬੁੱਤ ਵੇਖ ਲਓ ਕਿੱਡਾ ਲੱਗਾ ਸੰਧੂ ਸਾਹਿਬ, ਪੂਰੀ ਜਵਾਨ ਹੈ।
ਕੱਦ ਪੂਰੀ ਜਵਾਨ ਆ। ਹੂੰ
ਹੈ ਫੁਗਰਾ ਫਗੜਾ ਵੇਖੋ ਕਿੰਨਾ ਸੋਹਣਾ ਲੱਗਾ ਮੂੰਹ ਵੱਛੀ ਨੂੰ।
ਹੂੰ ਓਕੇ ਰਿਪੋਰਟ ਲਿਓ
ਹਾਂਜੀ,
ਬਾਈ ਜੀ, ਰੇਟ ਲਾਵਾ।
ਰੇਟ ਵੀ ਭਾਜੀ ਕਰਦੇ ਆਪਾਂ ਆ, ਪਹਿਲਾਂ ਵੀਡੀਓ ਵੀਰਾਂ ਨੂੰ ਵਿਖਾ ਦਈਏ।
ਹੂੰ ਇਹ ਬਣੀ ਆ ਮੈਂ ਗਾਂ, ਟੀਕਾ ਭਰਾਇਆ ਸੱਜਣੋ, ਵੇਖ ਸਕਦੇ ਜੇ।
ਹਾਂਜੀ, ਬਣੀ ਆ, ਟੀਕਾ ਭਰਾਤਾ, ਸੈਕਸਰ ਸੀਮਨ ਭਰਾਇਆ।
ਅੱਛਾ, ਉਹ ਟੀਕਾ ਡਾਕਟਰ ਇਹਦੇ ਅੰਦਰ ਧਰਿਆ।
ਹਾਂਜੀ ਹਾਂਜੀ,
ਅੱਛਾ, ਕਿਹੜਾ ਭਰਿਆ?
ਸੈਕਸਰ ਸੀਮਨ ਭਰਾਇਆ ਆਪਣਾ, ਸੀਮਨ ਆਪਣੇ ਕੋਲ ਆ, ਜਿਹੜਾ ਕੋਈ ਵੀਰ ਭਰਾ ਹੋਊ ਆਪਾਂ ਸੀਮਨ ਵਿਖਾ ਦਾਂਗੇ।
ਕਿੰਨਾ ਚਿਰ ਹੋ ਗਿਆ ਭਰਾਏ ਨੂੰ?
ਸੀਮਨ ਅੱਜ ਇਹਨੂੰ ਹੋ ਲੱਗਿਆ ਜੋ ਵੀਹ ਬਾਈ ਦਿਨ ਹੋ ਲੱਗੇ ਜੋ।
ਹੂੰ ਚਲੋ ਓਕੇ।
ਹਾਂਜੀ ਹਾਂਜੀ,
ਤੇ ਰੇਟ
ਰੇਟ ਸੰਧੂ ਸਾਹਿਬ ਜੀ ਦੇ ਕਰਦਾ ਵਛੀ ਪੰਜਾਹ ਹਜ਼ਾਰ ਦੀ ਵੇਚ ਦਈਏ।
ਜੀ ਤੁਹਾਡਾ ਕਰਦਾ ਪਰ ਨਹੀਂ, ਪਰ ਮੈਨੂੰ ਪਤਾ ਨਹੀਂ ਤਾਂ ਹਾਂ ਜਾਇਜ਼ ਕਰਕੇ ਦੇਣੀ।
ਹੈਂ ਹਾਂ, ਪੰਤਾਲੀ ਹਜ਼ਾਰ ਦੀ ਦੇ ਦਾਂਗੇ ਸੰਧੂ ਸਾਹਿਬ।
ਨਹੀਂ ਹੋਰ ਕਰਦੇ ਵਾਹ, ਟਾਈਮ ਬਾਬਾ ਆ ਗਿਆ।
ਹੈਂ, ਵੱਛੀ ਬਹੁਤ ਹੀ ਚੰਗੀ ਜੋ, ਵੱਛੀ ਬਹੁਤ ਹੀ ਚੰਗੀ, ਫੁਕਰਾ ਮਖਰਾ ਵੇਖੋ ਹੈਂ।
ਐਂਡ ਹੀ ਕਰ ਦੇ ਅੱਜ, ਐਂਡ ਹੀ ਕਰਾ ਦੇ, ਐਂਡ ਹੀ ਕਰਾ ਦੇ, ਸਿਰਾ ਲਾ ਦੇ, ਸਿਰਾ ਲਾ ਦੇ।
ਐਂਡੀ ਕਰ ਦਈਏ, ਚਾਲੀ ਹਜ਼ਾਰ ਦੀ ਦੇ ਦਾਂਗੇ ਸੰਧੂ ਸਾਹਿਬ।
ਚਾਲੀ ਦੀ ਉਹ ਚੋਂ ਹਜ਼ਾਰ ਛੱਡ ਗਏ, ਛੱਡ ਕੇ ਹਜ਼ਾਰ ਉਹ ਚੋਂ ਵੀ।
ਹਾਂਜੀ, ਹੈਂ ਛੱਡ ਦਾਂਗੇ ਸੰਧੂ ਸਾਹਿਬ, ਹਜ਼ਾਰ ਘੱਟ ਚਾਲੀ ਹਜ਼ਾਰ ਦੀ ਵੱਛੀ ਦੇ ਦਾਂਗੇ, ਪਰ ਬਾਹਰ ਦੇਣੀ ਨਹੀਂ ਕਿਸੇ ਨੇ।
ਚਲੋ ਸੱਜਣੋ, ਖਰੀਦਦਾਰੀ ਕਰਿਓ ਲਾਭ ਨੇ। ਹਾਂ ਨਹੀਂ ਨਹੀਂ ਨਹੀਂ, ਓਕੇ ਰਿਪੋਰਟ ਆ।
ਹੈਂ, ਆਪਾਂ ਵਾਹਵਾ ਚਿਰ ਹੀ ਹੋਏ ਲੱਗਾ ਵੀਡੀਓ ਪਾਏ ਨੂੰ, ਤੇ ਤਾਂ ਕਰਕੇ ਚਲੋ ਜਾਇਜ਼ ਹੀ ਮੁੱਲ ਹਜ਼ਾਰ ਹਜ਼ਾਰ।
ਚਲੋ ਠੀਕ ਆ ਜੀ, ਸਤਿ ਸ੍ਰੀ ਅਕਾਲ ਜੀ।